police ਖਤਰਨਾਕ gangster ਜੱਗੂ ਦਾ ਪਿੱਛਾ ਕਰ ਰਹੀ ਸੀ। ਅੰਨ੍ਹੇਵਾਹ ਗੋਲੀਆਂ ਚਲਾ ਕੇ encounter ਵੀ ਕਰ ਦਿੱਤਾ ਗਿਆ, ਪਰ ਜਦੋਂ ਦੇਖਿਆ ਤਾਂ encounter 'ਚ ਮਰਨ ਵਾਲਾ ਵਿਅਕਤੀ gangster ਨਹੀਂ, akali leader ਮੁਖਜੀਤ ਮੁਖਾ ਸੀ। ਘਟਨਾ ਅੰਮ੍ਰਿਤਸਰ ਦੇ ਬਟਾਲਾ ਵੇਰਕਾ ਰੋਡ ਦੀ ਹੈ। ਵਾਰਦਾਤ ਮੰਗਲਵਾਰ ਰਾਤ ਦੀ। ਇਸ ਘਟਨਾ ਤੋਂ ਬਾਅਦ akali dal ਦੇ ਵਰਕਰਾਂ ਨੇ ਬਟਾਲਾ ਵੇਰਕਾ ਰੋਡ ਦਾ ਟ੍ਰੈਫਿਕ ਜਾਮ ਕਰ ਦਿੱਤਾ।
ਸਾਡਾ ਸ਼੍ਰੋਮਣੀ akali dal ਦਾ ਵਾਰਡ ਪ੍ਰਧਾਨ ਮੁਖਜੀਤ ਸਿੰਘ, ਜਿਹੜਾ ਕਿ ਵੇਰਕੇ ਦੇ ਵਿੱਚ ਯੂਥ akali dal ਦੀ ਭਰਤੀ ਕਰਾ ਰਿਹਾ ਸੀ ਤੇ ਪਰਸੋਂ ਤੋਂ ਮੂਧਲ ਪਿੰਡ ਵਿੱਚ ਭਰਤੀ ਸ਼ੁਰੂ ਹੋਣੀ ਸੀ। ਸ਼ਾਮੀ ਉਹ ਮੂਧਲ ਪਿੰਡ ਵਾਲਿਆਂ ਨੂੰ, ਜਿਹੜੀ ਉੱਥੇ ਯੂਥ ਦੀ ਟੀਮ ਹੈ, ਉਹਨਾਂ ਨੂੰ ਦੱਸਣ ਜਾ ਰਿਹਾ ਸੀ ਕਿ ਪਰਸੋਂ ਤੋਂ ਕੰਪਿਊਟਰ ਤੁਹਾਡੇ ਪਿੰਡ ਦੇ ਵਿੱਚ ਆਉਣਗੇ, ਤੇ ਰਸਤੇ ਦੇ ਵਿੱਚ ਨਾਰਕੋਟਿਕ ਸੈੱਲ ਵਾਲਿਆਂ ਨੇ ਬਗੈਰ ਕਿਸੇ ਉਹਨੂੰ ਪੁੱਛਿਆਂ ਗਿੱਛਿਆਂ ਦੋ ਗੱਡੀਆਂ ਆਈਆਂ, ਉਹਦੀ ਗੱਡੀ ਘੇਰ ਕੇ ਇੱਕਦਮ ਫਾਇਰਿੰਗ ਸ਼ੁਰੂ ਕਰਤੀ, ਉਹਨੂੰ ਮਾਰ ਦਿੱਤਾ। ਸੀਟ ਤੇ ਬੈਠੇ ਨੂੰ ਐਨਕ ਲੱਗੀ ਆ ਉਹਨੂੰ ਉਹਦੇ, ਔਰ ਵੋਟਰ ਲਿਸਟ ਉਹਦੀ ਨਾਲ ਦੀ ਸੀਟ ਤੇ ਬੈਠੀ ਪਈ ਆ। ਸੀਟ ਤੇ ਬੈਠੇ ਬੈਠੇ ਨੂੰ ਮਾਰਿਆ ਤੇ ਉਹਦਾ ਰਿਵਾਲਵਰ ਮੁੜ ਕੇ ਕੱਢ ਕੇ ਇਹਨਾਂ ਨੇ ਡੈਸ਼ ਬਾਕਸ ਦੇ ਵਿੱਚੋਂ ਰਿਵਾਲਵਰ ਕੱਢ ਕੇ ਤੇ ਆਪਣੇ ਮੁਲਾਜ਼ਮ ਨੂੰ ਗੋਲੀਆਂ ਮਾਰ ਲਈਆਂ ਉਹਨੂੰ ਜਸਟੀਫਾਈ ਕਰਨ ਲਈ। ਇਹ ਸ਼ਰੇਆਮ ਕਤਲ ਕੀਤਾ ਗਿਆ। ਕਤਲ ਦਾ ਪਰਚਾ ਦਰਜ ਕੀਤਾ ਜਾਵੇ ਔਰ ਉਹ police ਮੁਲਾਜ਼ਮ ਜਿਹੜੇ ਅਰੈਸਟ ਕੀਤੇ ਜਾਣ। ਨਹੀਂ ਗੇ ਜਾਣਗੇ ਜਿੰਨਾ ਚਿਰ, ਓਨਾ ਚਿਰ ਨਾ ਅਸੀਂ ਲਾਸ਼ ਚੁੱਕਣ ਦੇਣੀ ਆ, ਨਾ ਸੰਸਕਾਰ ਕਰਨ ਦੇਣਾ, ਨਾ ਟ੍ਰੈਫਿਕ ਚੱਲਣ ਦੇਣਾ।
ਉਧਰ police ਦਾ ਕਹਿਣਾ ਹੈ ਕਿ police ਨੂੰ ਸੂਚਨਾ ਮਿਲੀ ਸੀ ਕਿ ਕੋਈ ਵਿਅਕਤੀ ਆਈ ਟਵੰਟੀ ਕਾਰ 'ਚ ਕਿਸੇ ਜੁਰਮ ਦੀ ਘਟਨਾ ਨੂੰ ਅੰਜਾਮ ਦੇਣ ਲਈ ਜਾ ਰਿਹਾ ਹੈ। ਘਟਨਾ ਵਾਲੀ ਥਾਂ ਨੇੜੇ police ਨੇ ਨਾਕਾ ਲਾਇਆ ਹੋਇਆ ਸੀ। police ਨੇ ਜਦੋਂ ਬਿਨਾਂ ਨੰਬਰ ਵਾਲੀ ਕਾਰ ਨੂੰ ਰੋਕਿਆ ਤਾਂ ਸ਼ੱਕ ਹੋਇਆ। police ਮੁਤਾਬਕ ਕਾਰ ਵਿੱਚ ਸਵਾਰ ਵਿਅਕਤੀ ਨੇ ਆਪਣੇ ਪਿਸਤੌਲ ਨਾਲ police ਪਾਰਟੀ ਤੇ ਗੋਲੀ ਚਲਾ ਦਿੱਤੀ। ਬਚਾਅ ਲਈ police ਕਰਮੀਆਂ ਨੇ ਵੀ ਗੋਲੀ ਚਲਾਈ, ਜਿਸ ਵਿੱਚ ਇਹ ਵਿਅਕਤੀ ਮਾਰਿਆ ਗਿਆ। ਇਸ ਤੋਂ ਪਹਿਲਾਂ ਵੀ ਪੰਜਾਬ police ਤੇ ਫੇਕ encounter ਦੇ ਇਲਜ਼ਾਮ ਲੱਗਦੇ ਰਹੇ ਨੇ ਤੇ ਪੰਜਾਬ police ਇੱਕ ਵਾਰ ਮੁੜ ਤੋਂ ਸਵਾਲਾਂ ਦੇ ਘੇਰੇ 'ਚ ਹੈ। ਮ੍ਰਿਤਕ ਦੇ ਸਮਰਥਕ ਮੰਗ ਕਰ ਰਹੇ ਨੇ ਕਿ encounter ਵਿੱਚ ਸ਼ਾਮਿਲ police ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇ।